Oneindia Punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਮੈਂ ਸ਼ੁਰੂਆਤ ਕਰਨਾ ਚਾਹੁੰਦਾ ਇੱਕ ਸਵਾਲ ਤੋਂ। ਅੱਜ ਅਕਾਲੀ ਦਲ ਦੇ ਫੇਸਬੁੱਕ ਪੇਜ ਦੇ ਉੱਤੇ ਇੱਕ ਉਹਨਾਂ ਨੇ ਬਿਆਨ ਲਿਖਿਆ, ਇੱਕ ਪ੍ਰੈਸ ਨੋਟ ਜਿਹੜਾ ਉਹ ਛਾਪਿਆ ਤੇ ਉਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਪੈਂਤੀ ਲੱਖ ਦੇ ਕਰੀਬ ਭਰਤੀਆਂ ਵੀਹ ਤਰੀਕ ਤੱਕ ਮੁਕੰਮਲ ਕਰ ਦਿੱਤੀਆਂ ਜਾਣਗੀਆਂ। ਪੈਂਤੀ ਲੱਖ ਭਰਤੀਆਂ ਨੂੰ ਪੂਰੀ ਤਰ੍ਹਾਂ ਹਰੀ ਝੰਡੀ ਦੇ ਦਿੱਤੀ ਜਾਵੇਗੀ ਔਰ ਵੀਹ ਤਰੀਕ ਤੱਕ ਮੁਕੰਮਲ ਹੋ ਜਾਣਗੀਆਂ।
ਹੂੰ
ਪਰ ਉਹਦੇ ਪੈਰਲਲ ਸੱਤ ਮੈਂਬਰੀ ਕਮੇਟੀ ਦੀ ਅਜੇ ਮੀਟਿੰਗਸ ਚੱਲਦੀਆਂ ਪਈਆਂ ਨੇ।
ਦੇਖੋ, ਇਹ ਕੁਛ ਜਿਹੜਾ ਸਮਾਂ ਇਹਦੇ ਵਿੱਚ ਸੱਤ ਮੈਂਬਰੀ ਕਮੇਟੀ ਦੇ ਵਿੱਚ, ਉਹਦਾ ਕਾਰਨ ਹੈ ਕਿ ਜਿਹੜੇ ਬੰਦੇ ਸਿੰਸੀਅਰ ਨੇ ਅਕਾਲੀ ਦਲ ਦੀ ਸਰਵਾਈਵਲ ਨੂੰ ਲੈ ਕੇ, ਰਿਵਾਈਵਲ ਨੂੰ ਲੈ ਕੇ, ਜਾਂ ਜੇ ਇਹ ਕਹੀਏ ਵੀ ਜਿਹੜੇ ਸਿੱਧੇ ਤੌਰ ਤੇ ਬਾਦਲ ਦਲ ਦੇ ਨਾਲ ਜਾਂ ਬਾਦਲ ਪਰਿਵਾਰ ਦੇ ਨਾਲ ਉਹਦੇ ਲਾਇਲ ਨਹੀਂ ਸੀਗੇ, ਉਹ ਜਿਹੜੇ ਮੈਂਬਰ ਨੇ ਕਮੇਟੀ 'ਚ, ਉਹਨਾਂ ਦਾ ਬਸ ਨਹੀਂ ਚੱਲ ਰਿਹਾ।
ਹੂੰ ਹੂੰ ਜੀ ਹੂੰ
ਔਰ ਜਿਨ੍ਹਾਂ ਦੇ ਹੱਥ ਕਮਾਂਡ ਦੇ ਦਿੱਤੀ ਗਈ ਹੈ, ਜਾਂ ਖਾਸ ਤੌਰ ਤੇ ਜਿਹੜੇ ਕਮੇਟੀ ਦੇ ਮੁਖੀ ਨੇ, ਉਹ ਉਹ ਟਰਨਿਓਰ ਕੱਢਣ ਦੀ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਨੇ ਵੀ ਇੱਧਰੋਂ ਸੱਤ ਮੈਂਬਰੀ ਕਮੇਟੀ ਕੋਈ ਰਿਐਕਟ ਕਰਨ ਦੀ ਜਾਂ ਕੋਈ ਐਕਸ਼ਨ ਲੈਣ ਦੀ ਕੋਸ਼ਿਸ਼ ਕਰੇਗੀ ਤੇ ਇਨ ਬਿਟਵੀਨ ਜਿਹੜਾ ਉਸ ਦੌਰਾਨ ਜਿਹੜਾ ਟਾਰਗੇਟ ਟਾਈਮ ਹੈ, ਉਹ ਉਹਨਾਂ ਨੇ ਇਹ ਕਹਿਣਾ ਵੀ ਅਸੀਂ ਤਾਂ ਸਾਡੀ ਭਰਤੀ ਕੰਪਲੀਟ ਵੀ ਹੋ ਗਈ।
ਹੂੰ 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 ਜੀ ਹੂੰ
ਫਿਰ ਸਵਾਲ ਤੁਹਾਡੇ ਮੂਹਰੇ ਲਿਆ ਕੇ ਖੜਾ ਕੀਤਾ ਜਾਏਗਾ ਵੀ ਇਹ ਜਿਹੜੀ ਫੇਕ ਫਿਗਰ ਲਿਆ ਕੇ ਸਾਹਮਣੇ ਰੱਖੀ ਜਾਏਗੀ, ਉਹ ਤੀਹ, ਅਠਾਈ, ਪੈਂਤੀ ਲੱਖ ਕੁਛ ਵੀ ਇੱਕ ਫਿਗਰ ਤੁਹਾਡੇ ਮੂਹਰੇ ਲਿਆ ਕੇ ਰੱਖ ਦੇਣਗੇ ਵੀ ਆਹ ਜਿਹੜਾ ਕਾਡਰ ਆ ਜਾਂ ਆਹ ਜਿਹੜੇ ਲੋਕ ਹੁਣ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਵਾਇਲੇਸ਼ਨ ਕੀਤੀ ਜਾਂ ਨਹੀਂ ਕੀਤੀ, ਉਹ ਬਾਦਲ ਪਰਿਵਾਰ ਨਾਲ ਜਾਂ ਸਾਡੇ ਨਾਲ ਖੜੇ ਨੇ ਜਾਂ ਸਾਡਾ ਸਾਡੇ ਸਪੋਰਟਰ ਨੇ, ਸਾਡੇ ਮੈਂਬਰ ਬਣ ਗਏ ਨੇ, ਇਹਨਾਂ ਦਾ ਹੁਣ ਕੀ ਕਰੀਏ?
ਹੂੰ ਹੂੰ ਜੀ ਹੂੰ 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 ਹੂੰ
ਤੇ ਉਹ ਜਿਹੜੀ ਫੇਕ ਫਿਗਰ ਦੇ ਆਲੇ ਦੁਆਲੇ ਖੜਾ ਕਰਕੇ ਸਾਰਾ ਨੈਰੇਟਿਵ, ਇਹ ਸੱਤ ਮੈਂਬਰੀ ਕਮੇਟੀ ਨੂੰ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹਦਾ ਖਾਤਮਾ ਕਰ ਦਿੱਤਾ ਜਾਏਗਾ।
ਹੂੰ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਉਹ ਫੇਕ ਫਿਗਰ ਹੈ, ਪਰ ਜਦੋਂ ਆਪਾਂ ਪ੍ਰੈਸ ਨੋਟ ਪੜ੍ਹਦੇ ਹਾਂ ਉਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਨਾਂ ਹੇਠ ਇਹ ਗੱਲ ਲਿਖੀ ਗਈ ਹੈ ਕਿ ਉਹ ਸਤਿਕਾਰ ਕਰਦੇ ਆ ਉਹਨਾਂ ਸਾਰੇ ਮੈਂਬਰਾਂ ਦਾ ਜਿਨ੍ਹਾਂ ਨੇ ਹੇਠਲੇ ਪੱਧਰ ਤੱਕ ਜਾ ਜਾ ਕੇ, ਇਕੱਲੇ ਇਕੱਲੇ ਬੰਦੇ ਤੱਕ ਜਾ ਕੇ ਤੇ ਮੈਂਬਰ ਜੋੜੇ ਆ।
ਹੂੰ ਨਹੀਂ ਦੇਖੋ, ਜੇ ਕਿਤੇ ਸੱਤ ਮੈਂਬਰੀ ਕਮੇਟੀ ਨੂੰ ਨਾ ਅਕਾਲ ਤਖਤ ਸਾਹਿਬ ਬਾਅਦ ਚੋਂ ਇਸ ਜਿਹੜਾ ਪੱਚੀ ਤੀਹ ਜਿੰਨਾ ਵੀ ਇਹ ਕਹਿਣਗੇ ਨਾ, ਜੇ ਉਹਦਾ ਆਡਿਟ ਕਰਨ ਦਾ ਜਾਂ ਉਹਨੂੰ ਰੀਚੈਕ ਕਰਨ ਦਾ ਹੀ ਆਦੇਸ਼ ਦੇ ਦੇਣ ਨਾ, ਤਾਂ ਇਹਦੇ ਚ ਕੁਝ ਵੀ ਨਹੀਂ ਨਿਕਲਣਾ।
ਹੂੰ ਹੂੰ ਨਹੀਂ, ਤੁਹਾਡੇ ਹਿਸਾਬ ਨਾਲ ਇਹ ਭਰਤੀ ਬੋਗਸ ਹੈ।
ਉਹਦਾ ਕਾਰਨ ਇਹ ਹੈ ਕਿ ਜਿਹੜਾ ਫਸਟ ਕ੍ਰਾਈਟੇਰੀਆ ਸੀ ਭਰਤੀ ਦਾ, ਉਹ ਜਿਹੜੀ ਪਹਿਲੀ ਸ਼ਰਤ ਸੀ ਵੀ ਆਧਾਰ ਕਾਰਡ ਲਏ ਜਾਣ ਔਰ ਭਰਤੀ ਜਿਹੜੀ ਆ ਬੋਗਸ ਨਾ ਹੋਵੇ, ਉਹ ਪਹਿਲੀ ਸ਼ਰਤ ਹੀ ਇਹਦੇ ਵਿੱਚ ਕੋਈ ਵੀ ਜਿਹੜਾ ਬਣਿਆ ਹੋਇਆ ਮੈਂਬਰ ਆ ਉਹ ਪੂਰੀ ਨਹੀਂ ਕਰਦਾ।
ਹੂੰ ਹੂੰ ਜੀ ਹੂੰ
ਦੂਜੀ ਗੱਲ ਆ, ਤੁਸੀਂ ਵੀ ਇੱਦਾਂ ਤਾਂ ਹੈ ਨਹੀਂ ਕਿ ਅਸੀਂ ਕੋਈ ਬੰਦ ਕਮਰਿਆਂ 'ਚ ਰਹਿੰਦੇ ਨੇ, ਮਤਲਬ ਸਾਰੀ ਦਿਹਾੜੀ ਅਸੀਂ ਘਰੋਂ ਨਹੀਂ ਨਿਕਲਦੇ।
ਹੂੰ ਜੀ ਹੂੰ
ਮੈਨੂੰ ਆਪਣੇ ਆਸ-ਪਾਸ ਜਾਂ ਕਿਤੇ ਵੀ ਤੁਹਾਨੂੰ ਕੋਈ ਇਹੋ ਜਿਹਾ ਦਿਖਾਓ, ਜਦੋਂ ਕੋਈ ਪਿੰਡਾਂ 'ਚ ਪੱਚੀ ਲੱਖ ਬੰਦਾ ਕਿਸੇ ਧਿਰ ਦੇ ਨਾਲ ਜੁੜਦਾ ਨਾ, ਤੇ ਪੰਜਾਬ ਦੇ ਵਿੱਚ ਛੱਡੋ, ਦੇਸ਼ 'ਚ ਰੌਲਾ ਪੈ ਜਾਂਦਾ ਤੁਹਾਨੂੰ ਉਹ ਪਿੰਡਾਂ ਦੇ ਵਿੱਚ ਇਕੱਠ ਨਜ਼ਰ ਆਉਣਗੇ, ਇਹਨਾਂ ਦੇ ਸਟਾਲਾਂ ਤੇ ਨਜ਼ਰ ਆਉਣਗੇ।
ਜੀ।
ਇਹਨਾਂ ਨੇ ਤਾਂ ਗਿਣਤੀ ਦੇ ਇੱਕ ਇੱਕ ਸ਼ਹਿਰ ਦੇ ਵਿੱਚ ਇੱਕ ਇੱਕ ਦੋ ਦੋ ਸਟਾਲ ਲਾਏ ਨੇ, ਔਰ ਉਹਦੇ ਵਿੱਚ ਵੀ ਜਿਹੜੇ ਇਨੀਸ਼ੀਅਲ ਇੱਕ ਘੰਟਾ ਭਰਤੀ ਚੱਲੀ ਆ, ਉਹਦੇ ਵਿੱਚ ਸਿਰਫ ਪ੍ਰੈਸ ਨੂੰ ਫੋਟੋਗ੍ਰਾਫਸ ਰਿਲੀਜ਼ ਕੀਤੀਆਂ ਗਈਆਂ ਜਿਹੜੇ ਸ਼ਹਿਰ ਦੇ, ਮਤਲਬ ਤੁਸੀਂ ਇਹਨਾਂ ਦੇ ਕਿਸੇ ਸਟਾਲ ਤੇ ਜਿਹੜੀਆਂ ਇਹਨਾਂ ਨੇ ਫੋਟੋਆਂ ਰਿਲੀਜ਼ ਕੀਤੀਆਂ, ਐਵਰੇਜ ਤੀਹ ਜਾਂ ਚਾਲੀ ਤੋਂ ਵੱਧ ਬੰਦੇ ਨਹੀਂ ਹੋਣਗੇ ਉਹਦੇ 'ਚ।
ਹੂੰ ਹੂੰ
ਉਹੀ ਬੰਦੇ ਨੇ ਜਿਹੜੇ ਪੱਚੀ ਤੀਹ ਸਾਲ ਤੋਂ ਪਹਿਲਾਂ ਵੀ ਇਹਨਾਂ ਦੇ ਧੜੇ ਦੇ ਨਾਲ ਹੀ ਨੇ।
ਜੀ।
ਉਸ ਤੋਂ ਬਾਅਦ ਉਹ ਕੈਂਪ ਦੀ ਫੋਟੋ ਪ੍ਰੈਸ 'ਚ ਰਿਲੀਜ਼ ਕਰਕੇ ਪ੍ਰੈਸ ਨੋਟ ਦੇਣ ਤੋਂ ਬਾਅਦ ਨਾ ਕਿਸੇ ਪਿੰਡ 'ਚ ਅਪਰੋਚ ਹੋਈ ਹੈ, ਨਾ ਘਰ ਘਰ ਮੈਂਬਰਸ਼ਿਪ ਅਭਿਆਨ ਹੋ ਰਹੀ ਹੈ, ਨਾ ਕਿਤੇ ਪਰਮਾਨੈਂਟ ਸਟਾਲ ਲੱਗੇ ਹੋਏ ਨੇ ਜਿੱਥੇ ਪੱਚੀ ਲੱਖ ਬੰਦੇ ਨੇ ਭਰਤੀ ਕਰ ਲਈ ਜਾ ਕੇ।
ਹੂੰ ਹੂੰ
ਸੋ ਇਹ ਤਾਂ ਅਲਟੀਮੇਟਲੀ ਕੀ ਹੈ ਵੀ ਜਿਵੇਂ ਮੈਂ ਤੁਹਾਨੂੰ ਪਿਛਲੀ ਇੰਟਰਵਿਊ 'ਚ ਵੀ ਆਪਾਂ ਗੱਲ ਕੀਤੀ ਸੀ ਵੀ ਲਿਸਟਾਂ ਮੰਗੀਆਂ ਗਈਆਂ ਨੇ ਵਾਰਡ ਪ੍ਰਧਾਨਾਂ ਕੋਲੋਂ, ਪਿੰਡਾਂ ਦੇ ਨੁਮਾਇੰਦਿਆਂ ਕੋਲੋਂ, ਉਹ ਵੀ ਅੱਗੋਂ ਆਪਦੀ ਵੋਟਰ ਲਿਸਟ ਦੇ ਵਿੱਚੋਂ ਰੈਂਡਮਲੀ ਸਿੰਘ ਕੌਰ ਵਾਲੇ ਨਾਮ ਚੱਕ ਕੇ ਭੇਜੀ ਜਾ ਰਹੇ ਨੇ, ਤੇ ਉਸ ਪਿੰਡ ਦੇ ਖਾਤੇ ਦੇ ਵਿੱਚ ਉਹ ਪਰਚੀਆਂ ਦਫ਼ਤਰ ਬੈਠਾ ਸਟਾਫ ਕੱਟ ਰਿਹਾ, ਤੇ ਇਕੱਠਾ ਪੈਸਾ ਜਿਹੜਾ ਖਾਤੇ 'ਚ ਜਮ੍ਹਾਂ ਕਰਾ ਦਿੱਤਾ ਜਾਊਗਾ, ਬਾਅਦ ਦੇ ਵਿੱਚ ਕੈਸ਼ 'ਚ ਵੀ ਇੰਨਾ ਪੈਸਾ ਸਾਨੂੰ ਥਰੂ ਮੈਂਬਰਸ਼ਿਪ ਆ ਗਿਆ।
ਜੀ। ਓਕੇ। ਹਾਂ। ਹੂੰ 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 ਤੇ ਉਹ ਪੈਸਾ ਫਿਰ ਕੌਣ ਜਮ੍ਹਾਂ ਕਰਾਊਗਾ ਜੀ?
ਸੋ ਇਹ ਸਾਰਾ ਡਰਾਮਾ ਜਿਹੜਾ ਹੈ ਉਹ ਅੱਜ ਵੀ ਉੱਥੇ ਹੀ ਖੜਾ ਹੈ ਜਿੱਥੇ ਉਹ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਖੜੇ ਸੀ।
ਇਹਨਾਂ ਨੇ ਤਾਂ ਇਹਨਾਂ ਨੇ ਤਾਂ ਭਰਤੀਆਂ ਦੀ ਇਹਨਾਂ ਨੇ ਤਾਂ ਪਰਚੀਆਂ ਦੀ ਕੀਮਤ ਦਸ ਦਸ ਰੁਪਏ ਰੱਖੀ ਸੀ, ਪਰ ਉਹ ਪੈਸਾ ਜਿਹੜਾ ਹੈ ਉਹ ਫਿਰ ਉਹ ਕੌਣ ਭਰਤੀ ਕਰ ਉਹ ਉਹ ਕੌਣ ਪਾਊਗਾ ਵਿੱਚ?
ਉਹ ਦੇਖੋ, ਉਹ ਸੁਖਬੀਰ ਦੀ ਸੱਜੀ ਜੇਬ ਚੋਂ ਪੈਸਾ ਕੱਢ ਕੇ ਖੱਬੀ ਜੇਬ 'ਚ ਜਾਣ ਵਾਲੀ ਗੱਲ ਹੈ, ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਹੈ।
ਅੱਛਾ ਜੀ।
ਉਹ ਪੈਸਾ ਜਮ੍ਹਾਂ ਕਰਾ ਕੇ ਫਿਰ ਪੈਸਾ ਇਹਨਾਂ ਦੇ ਕੋਲ ਹੀ ਰਹਿ ਜਾਣਾ, ਤੇ ਉਹ ਐਸੈਟਸ ਜਿਹੜੇ ਨੇ ਫਾਈਨੈਂਸ਼ੀਅਲ, ਉਹ ਆਪਣੇ ਹਿਸਾਬ ਨਾਲ ਹੀ ਵਰਤਦੇ ਨੇ।
ਹੂੰ ਹੂੰ ਅੱਛਾ।
ਸੋ ਉਹ ਤਾਂ ਮਤਲਬ ਇਹ ਹੈ ਵੀ ਮੈਂ ਆਪਦੇ ਇੱਕ ਅਕਾਊਂਟ 'ਚੋਂ ਕਢਾ ਕੇ ਦੂਜੇ ਅਕਾਊਂਟ 'ਚ ਪਵਾ ਦੇਵਾਂ, ਇਸ ਤੋਂ ਜ਼ਿਆਦਾ ਕੁਝ ਨਹੀਂ ਹੈ।
ਹੂੰ ਹੂੰ ਭਾਈ ਸਾਹਿਬ, ਇਹਦੇ ਵਿੱਚ ਨਾ ਮੈਂ ਇੱਕ ਹੋਰ ਜ਼ਿਕਰ ਕਰਨਾ ਚਾਹੁੰਦਾ, ਕਿਉਂਕਿ ਜਦੋਂ ਆਪਾਂ ਅਰਸ਼ਦੀਪ ਕਲੇਰ ਦਾ ਇੱਕ ਬਿਆਨ ਸੁਣਦੇ ਹਾਂ, ਉਹ ਆਪਣੇ ਬਿਆਨ 'ਚ ਕਹਿੰਦੇ ਨੇ ਕਿ ਅਕਾਲੀ ਦਲ ਤਾਂ ਉਸੇ ਲੀਹੀ ਤੇ ਚੱਲਦਾ ਪਿਆ ਜਿਸ ਲੀਹੀ ਦੇ ਉੱਤੇ ਉਹਨਾਂ ਨੂੰ ਸਿੰਘ ਸਾਹਿਬ ਨੇ ਤੋਰਿਆ ਸੀਗਾ। ਉਹ ਨਾਲ ਮੈਂਸ਼ਨ ਕਰਦੇ ਆ ਇੱਕ ਵੀਡੀਓ ਬਾਕਾਇਦਾ, ਜਿਹਦੇ ਵਿੱਚ ਸਿੰਘ ਸਾਹਿਬ ਇਹ ਵੀ ਤੱਕ ਬੋਲਦੇ ਆ ਕਿ ਉਹ ਸਵਾਗਤ ਕਰਦੇ ਆ ਇਸ ਭਰਤੀ ਦਾ ਕਿ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਡਿਵੀਜ਼ਨ ਕਰ ਦਿੱਤੀ ਹੈ, ਮਤਲਬ ਕਿ ਆਪਣਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਵੰਡ ਦਿੱਤਾ ਹੈ ਲੋਕਾਂ ਦੇ ਵਿੱਚ, ਲੀਡਰਾਂ ਦੇ ਵਿੱਚ, ਤੇ ਉਹ ਜਾ ਕੇ ਅੱਗੇ ਭਰਤੀਆਂ ਕਰਨਗੇ। ਉਹ ਇਸ ਚੀਜ਼ ਦਾ ਸਵਾਗਤ ਕਰਦੇ ਆ ਤੇ ਇਹਦੀ ਸ਼ਲਾਘਾ ਕਰਦੇ ਆ। ਉਹ ਬਾਕਾਇਦਾ ਵੀਡੀਓ ਵੀ ਹੈਗੀ ਹੈ, ਮੌਜੂਦ ਹੈ। ਤੇ ਫਿਰ ਇੱਥੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਖੜਾ ਹੋਣ ਲੱਗ ਜਾਂਦਾ ਕਿ ਇਹ ਦੋ ਗੱਲਾਂ ਇੱਕੋ ਥਾਂ ਦੇ ਉੱਤੇ ਕਿਉਂ ਕੀਤੀਆਂ ਜਾ ਰਹੀਆਂ?
ਨਹੀਂ, ਦੇਖੋ, ਇਹ ਰਸਤਾ ਤਾਂ ਉਹਨਾਂ ਨੂੰ ਇਸ ਵਾਇਲੇਸ਼ਨ ਦਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਆਪ ਹੀ ਦਿੱਤਾ ਔਰ ਬਿਨਾਂ ਬਾਕੀ ਸਿੰਘ ਸਾਹਿਬਾਨਾਂ ਦੀ ਕੰਸੈਂਟ ਤੋਂ ਦਿੱਤਾ, ਇਕੱਲਿਆਂ ਦਿੱਤਾ।
ਹੂੰ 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 ਹੂੰ
ਇਹ ਇਹਦੇ 'ਚ ਤਾਂ ਕੋਈ ਦੋ ਰਾਵਾਂ ਹੈ ਹੀ ਨਹੀਂ ਵੀ ਉਹਨਾਂ ਨੇ ਕੋਈ ਇੰਟਰਪ੍ਰੀਟੇਸ਼ਨ ਗਲਤ ਨਹੀਂ ਕੀਤੀ ਹੋਈ।
ਹੂੰ
ਸਿੰਘ ਸਾਹਿਬ ਇੰਗਲੈਂਡ ਜਾਣ ਤੋਂ ਪਹਿਲਾਂ ਉਹਨਾਂ ਨੂੰ ਰਸਤਾ ਦੇ ਕੇ ਗਏ ਆ।
ਹੂੰ
ਦੂਸਰਾ ਸਵਾਲ ਇਹਨਾਂ ਦਾ ਇਹ ਆ ਵੀ ਜੇ ਸਿੰਘ ਸਾਹਿਬ ਦਾ ਜਨਤਕ ਤੌਰ ਤੇ ਦਿੱਤਾ ਹੋਇਆ ਕੋਈ ਬਿਆਨ ਜਿਹੜਾ ਕਿ ਕਿਸੇ ਵੀ ਤਰ੍ਹਾਂ ਨਾਲ ਲਿਖਤੀ ਰੂਪ ਦੇ ਵਿੱਚ ਨਹੀਂ ਹੈ, ਨਾ ਅਕਾਲ ਤਖਤ ਸਾਹਿਬ ਦੇ ਲੈਟਰ ਹੈਡ ਤੇ ਨਹੀਂ ਹੈ, ਕਿਉਂਕਿ ਜਿਹੜਾ ਆਦੇਸ਼ ਦੋ ਦਸੰਬਰ ਨੂੰ ਹੋਇਆ ਉਹ ਲਿਖਤੀ ਅਕਾਲ ਤਖਤ ਸਾਹਿਬ ਦੇ ਲੈਟਰ ਹੈਡ ਤੇ ਹੋਇਆ, ਉੱਤੇ ਪੰਜ ਸਿੰਘ ਸਾਹਿਬਾਨਾਂ ਦੇ ਦਸਤਖਤ ਨੇ।
ਹੂੰ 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 ਹੂੰ
ਇੱਕ ਤਾਂ ਉਹਨੂੰ ਇਕੱਲੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਬਦਲ ਨਹੀਂ ਸਕਦੇ।
ਹੂੰ
ਦੂਸਰਾ, ਉਹਨਾਂ ਨੇ ਲਿਖਤੀ ਤੌਰ ਤੇ ਕੋਈ ਇਹਨਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ, ਉਹਨਾਂ ਦਾ ਇੱਕ ਮੀਡੀਆ ਦੇ ਵਿੱਚ ਜਨਤਕ ਬਿਆਨ ਦਾ ਇੱਕ ਵੀਡੀਓ ਹੈ।
ਹੂੰ
ਤੇ ਉਹੋ ਜਿਹਾ ਹੀ ਬਿਆਨ ਤਾਂ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਵੀ ਦਿੱਤਾ ਵੀ ਇਸ ਇਹਨਾਂ ਦੇ ਲੱਗੇ ਹੋਏ ਦੋਸ਼ਾਂ ਦੀ ਜਾਂਚ ਕਰਨ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਹੈ ਤੇ ਉਹ ਕਮੇਟੀ ਆਪਣੀ ਜਾਂਚ ਬੰਦ ਕਰੇ ਤੇ ਉਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ। ਉਹ ਜਿਹੜਾ ਜਨਤਕ ਰੂਪ ਦਾ ਵਿੱਚ ਇਹ ਉਹ ਕੁਝ ਦਿਨ ਪਹਿਲਾਂ ਦਾ ਹੈ, ਪਰ ਉਸੇ ਤਰੀਕੇ ਨਾਲ ਆਇਆ ਹੋਇਆ ਜਿਹੜਾ ਉਹ ਆਦੇਸ਼ ਹੈ ਉਹਦੇ ਤੋਂ ਇਹ ਜਿਹੜਾ ਮੰਨਣ ਤੋਂ ਬਾਗੀ ਨੇ। ਜਿਹੜੀ ਚੀਜ਼ ਇਹਨਾਂ ਦੇ ਮਤਲਬ ਦੀ ਹੈ, ਤੇ ਹਾਲਾਂਕਿ ਅਸੀਂ ਮੰਨਦੇ ਹਾਂ ਵੀ ਉਹਦੇ ਵਿੱਚ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਸਹਿਮਤੀ ਨਾਲ ਇਹ ਫਿਕਸ ਤਰੀਕੇ ਦੇ ਨਾਲ ਹੀ ਉਹਨਾਂ ਨੂੰ ਇਹ ਛੋਟ ਦਿੱਤੀ ਗਈ ਤੇ ਉਹਦਾ ਵਿਰੋਧ ਵੀ ਹੋਇਆ। ਉਸ ਤੋਂ ਬਾਅਦ ਉਹ ਹੁਣ ਉੱਥੇ ਇੰਗਲੈਂਡ ਜਾ ਕੇ ਉਹਦੀਆਂ ਸਫਾਈਆਂ ਵੀ ਦੇ ਰਹੇ ਨੇ ਆਪਣੀ ਕੀਤੇ ਹੋਏ ਫੈਸਲੇ ਤੋਂ ਮੁਕਰਨ ਦੀਆਂ। ਤੇ ਇਹ ਅਲਟੀਮੇਟਲੀ ਫਿਰ ਮਤਲਬ ਇਹ ਆ ਵੀ ਪੰਜਾਂ ਦੇ ਵਿੱਚੋਂ ਇੱਕ ਦੇ ਨਾਲ ਇਹਨਾਂ ਨੇ ਕੋਈ ਸਮਝੌਤਾ ਕਰਕੇ ਜਾਂ ਆਰਮ ਟਵਿਸਟਿੰਗ ਕਰਕੇ ਉਹਨਾਂ ਕੁ ਲੂਪ ਹੋਲ ਉਹਦੇ 'ਚ ਛਡਾ ਲਿਆ ਵੀ ਜਿਹਦੇ ਨਾਲ ਇਹਨਾਂ ਨੇ ਆਪਣੀ ਉਹ ਸਾਰੀ ਭਰਤੀ ਜਿਹੜੀ ਕਰ ਲਈ। ਪਰ ਜਿਹੜਾ ਲਿਖਤੀ ਹੁਕਮਨਾਮਾ ਹੈ ਦੋ ਦਸੰਬਰ ਦਾ, ਕੌਮ ਨੇ ਉਹਨੂੰ ਪ੍ਰਵਾਨ ਕੀਤਾ। ਜਿਹੜੀ ਰਘਬੀਰ ਸਿੰਘ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਬਾਅਦ ਚ, ਉਹਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਸੋ ਮੈਟਰ ਇਹ ਨਹੀਂ ਕਰਦਾ ਕਿ ਸਿੰਘ ਸਾਹਿਬ ਨੇ ਕਿਹੜਾ ਫੈਸਲਾ ਦਿੱਤਾ ਜਾਂ ਬਦਲਿਆ, ਮੈਟਰ ਇਹ ਕਰਦਾ ਕਿ ਕੌਮ ਨੇ ਪ੍ਰਵਾਨ ਕਿਹੜਾ ਕੀਤਾ।
ਤੁਸੀਂ ਭਾਈ ਸਾਹਿਬ ਇੱਕ ਪਾਸੇ ਇਹ ਕਹਿ ਰਹੇ ਹੋ ਕਿ ਗਿਆਨੀ ਰਘਬੀਰ ਸਿੰਘ ਨੇ ਰਾਹ ਪੱਧਰਾ ਕਰ ਦਿੱਤਾ ਇਹਨਾਂ ਵਾਸਤੇ ਇੰਗਲੈਂਡ ਜਾਣ ਤੋਂ ਪਹਿਲਾਂ, ਪਰ ਉੱਥੇ ਹੀ ਗਿਆਨੀ ਰਘਬੀਰ ਸਿੰਘ ਵਾਰ-ਵਾਰ ਇਹ ਵੀ ਕਹਿੰਦੇ ਆ ਕਿ ਸੱਤ ਮੈਂਬਰੀ ਕਮੇਟੀ ਬਰਕਰਾਰ ਹੈ ਤੇ ਉਸੇ ਦੇ ਆਧਾਰ ਦੇ ਉੱਤੇ ਜਿਸ ਤਰ੍ਹਾਂ ਦੀ ਕਾਰਵਾਈ ਮਿੱਥੀ ਗਈ ਹੈ ਤੇ ਉਦਾਂ ਦੀ ਹੀ ਹੋਣੀ ਚਾਹੀਦੀ ਹੈ। ਫਿਰ ਇਹ ਗਿਆਨੀ ਰਘਬੀਰ ਸਿੰਘ ਐਵੇਂ ਕਿਉਂ ਕਹਿ ਰਹੇ ਆ?
ਬਾਰ-ਬਾਰ ਆਪਣੇ ਬਿਆਨ ਜ਼ਰੂਰ ਬਦਲ ਰਹੇ ਨੇ। ਹੁਣ ਇਹ ਨਹੀਂ ਪਤਾ ਵੀ ਜੋ ਇੰਗਲੈਂਡ ਬੈਠ ਕੇ ਕਹਿ ਰਹੇ ਨੇ, ਜੋ ਕਿਆਸਰਾਈਆਂ ਜਾਂ ਜੋ ਇੱਕ ਇਨਫੋਰਮੇਸ਼ਨ ਮਿਲ ਰਹੀ ਹੈ, ਉੱਤੇ ਉਹ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਖੜਦੇ ਵੀ ਨੇ ਜਾਂ ਨਹੀਂ, ਸਵਾਲ ਤਾਂ ਇਹ ਹੈ।
ਨਹੀਂ, ਤੁਹਾਨੂੰ ਐ ਲੱਗਦਾ ਕਿ ਜੇ ਇੰਗਲੈਂਡ ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਕਿ ਉਸੇ ਆਧਾਰ ਦੇ ਉੱਤੇ ਹੋਵੇਗਾ ਜਾਂ ਦਾਅਵਾ ਕੀਤਾ ਆ, ਤੇ ਇੱਥੇ ਆ ਕੇ ਹੋ ਸਕਦਾ ਕਿ ਉਹ ਉਸ ਗੱਲ ਤੋਂ ਵੀ ਥੜਕ ਜਾਣਗੇ?
ਵਾਅਦਾ ਉਹ ਸ਼੍ਰੀ ਹਜ਼ੂਰ ਸਾਹਿਬ ਮਿਲੀਆਂ ਹੋਈਆਂ ਸੰਗਤਾਂ ਨੂੰ ਵੀ ਕਰਕੇ ਆਏ ਸੀ, ਪਰ ਇੱਥੇ ਆ ਕੇ ਬਦਲ ਗਏ ਸੀ। ਵਾਅਦਾ ਉਹ ਇੰਗਲੈਂਡ ਜਾ ਕੇ ਵੀ ਕਰ ਰਹੇ ਨੇ, ਇੱਥੇ ਆ ਕੇ ਉਸ ਫੈਸਲੇ ਤੇ ਆਪਣੇ ਉਹਨਾਂ ਫੈਸਲਿਆਂ ਤੇ ਖੜਦੇ ਆ ਜਾਂ ਆਪਣੀ ਉਸ ਕਮਿਟਮੈਂਟ ਤੇ ਖੜਦੇ ਆ ਜਾਂ ਨਹੀਂ, ਇਹ ਹਲੇ ਭਵਿੱਖ ਦੇ ਗਰਭ 'ਚ ਹੈ।
ਇਹ ਇਹ ਜਦੋਂ ਆਪਾਂ ਗੱਲਾਂ ਕਰਦੇ ਨਾ ਭਾਈ ਸਾਹਿਬ, ਇਹ ਸਿਆਸੀ ਤੌਰ ਦੇ ਉੱਤੇ ਚਲੋ ਇਹ ਸਮਝਿਆ ਜਾ ਸਕਦਾ ਕਿ ਕੋਰਸ ਆਫ ਐਕਸ਼ਨ ਹੈਗਾ, ਪਰ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਹੈ, ਇੱਕ ਮਰਿਆਦਾ ਦੀ ਗੱਲ ਹੈ ਔਰ ਉਸ ਜਥੇਦਾਰ ਦੇ ਅਹੁਦੇ ਦੀ ਗੱਲ ਹੈ। ਤੇ ਜੇ ਜਥੇਦਾਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਕਿ ਹੋ ਸਕਦਾ ਕਿ ਇੱਥੇ ਆ ਕੇ ਉਹ ਇਦਾਂ ਬਦਲ ਜਾਣ, ਜੇ ਇਦਾਂ ਹੁੰਦਾ ਤਾਂ ਫਿਰ ਉਸ ਅਹੁਦੇ ਦੀ ਮਰਿਆਦਾ ਕੀ ਰਹਿ ਜੂਗੀ?
ਦੇਖੋ, ਇਹ ਤਾਂ ਉਸ ਅਹੁਦੇ ਤੇ ਬੈਠੇ ਹੋਏ ਵਿਅਕਤੀ ਦੇ ਹੱਥ ਵਿੱਚ ਹੈ ਕਿ ਉਸ ਅਹੁਦੇ ਦੀ ਗਰਿਮਾ, ਉਹਦੀ ਮਰਿਆਦਾ, ਉਹਦਾ ਮਾਣ ਸਤਿਕਾਰ ਬਹਾਲ ਰੱਖਣਾ ਜਾਂ ਨਹੀਂ ਰੱਖਣਾ। ਕੌਮ ਦੇ ਵਿੱਚ ਇੰਨੀ ਵਲਨਰੇਬਿਲਟੀ ਹੈ, ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਜਦੋਂ ਮੈਂ ਐਗਜ਼ਾਮਪਲ ਇਹ ਦਿੰਦਾ ਹੁੰਨਾ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ ਦਿੱਤੀ ਸੀ ਸਿੱਧੇ ਰੂਪ ਦੇ ਵਿੱਚ ਮੀਡੀਆ ਰਾਹੀਂ, ਕਿ ਭਾਈ ਧਿਆਨ ਸਿੰਘ ਮੰਡ ਜਦੋਂ ਬਰਗਾੜੀ ਮੋਰਚੇ ਦੀ ਸਮਾਪਤੀ ਕਰਵਾਉਂਦੇ ਸੀ ਨਾ, ਜਿਸ ਦਿਨ ਸਮਾਪਤੀ ਹੋਈ ਹੈ ਉਸ ਦਿਨ ਬਹੁਤੇ ਲੋਕਾਂ ਨੂੰ ਭੰਬਲ ਭੂਸਾ ਹੀ ਸੀ ਵੀ ਅੱਜ ਹੋਣਾ ਕੀ ਹੈ।
ਅੱਧੀ ਕੁ ਸੰਗਤ 'ਚ ਖਬਰ ਸੀ ਵੀ ਅੱਜ ਮੋਰਚੇ ਦੀ ਸਮਾਪਤੀ ਹੋ ਜਾਣੀ ਹੈ, ਪਰ ਕਿਸ ਤਰੀਕੇ ਨਾਲ ਹੋਣੀ ਹੈ, ਉਹਨੂੰ ਕਲੋਜ਼ਰ ਕਿਵੇਂ ਮਿਲਣਾ, ਉਹਦੀ ਕਲੈਰਿਟੀ ਨਹੀਂ ਸੀ।
ਹੂੰ
ਤਾਂ ਤਕਰੀਬਨ ਸਵੇਰੇ ਗਿਆਰਾਂ ਕੁ ਵਜੇ ਤੱਕ ਵੀ ਧਿਆਨ ਸਿੰਘ ਮਾਂਡ ਹੋਣੀ ਇਸ ਕਪੈਸਿਟੀ 'ਚ ਸੀਗੇ ਵੀ ਜੇ ਉਹ ਚਾਹੁੰਦੇ ਤਾਂ ਮਾਲਵੇ ਦੇ ਕੋਈ ਤਿੰਨ ਚਾਰ ਮੈਂਬਰ ਪਾਰਲੀਮੈਂਟ ਜਿਤਾ ਸਕਦੇ ਸੀ, ਕੋਈ ਚਾਲੀ ਪੰਜਾਹ sgpc ਮੈਂਬਰ ਜਾਂ ਵਿਧਾਇਕਾਂ ਦੀ ਜਿੱਤ ਹਾਰ ਦੇ ਵਿੱਚ ਕੋਈ ਫੈਸਲਾ ਕੁਨ ਜਿਹੜਾ ਕੋਈ ਰੋਲ ਪਲੇ ਕਰ ਸਕਦੇ ਸੀ।
ਹੂੰ ਹੂੰ ਹੂੰ
ਪਰ ਜਦੋਂ ਦੁਪਹਿਰ ਪੈਂਦੀ ਹੈ, ਸਮਾਪਤੀ ਹੋ ਜਾਂਦੀ ਹੈ, ਔਰ ਸ਼ਾਮ ਦੇ ਚਾਰ ਵਜੇ ਜੇ ਉਹ ਆਪਣੇ ਹੀ ਪਿੰਡ ਦੇ ਸਰਪੰਚ ਬਣਨਾ ਚਾਹਣ ਤੇ ਬਣ ਨਹੀਂ ਸੀ ਸਕਦੇ।
ਹੂੰ
ਸੋ ਇਹਦਾ ਮਤਲਬ ਇਹ ਆ ਵੀ ਤਾਕਤ ਜਿਹੜੀ ਹੈ ਉਹ ਉਦੋਂ ਤੱਕ ਹੈ ਜਦੋਂ ਲੋਕ ਤੁਹਾਡੇ ਨਾਲ ਨੇ, ਜਦੋਂ ਸੰਗਤ ਤੁਹਾਡੇ ਨਾਲ ਹੈ।
ਜੀ ਹੂੰ
ਸੰਗਤ ਉਦੋਂ ਤੱਕ ਨਾਲ ਹੈ ਜਦੋਂ ਤੱਕ ਤੁਸੀਂ ਸਿਧਾਂਤ ਤੇ ਖੜੇ ਹੋ ਔਰ ਇੱਕ ਪਾਸਾ ਕਰਕੇ ਸਪਸ਼ਟਤਾ ਨਾਲ, ਦਲੇਰੀ ਨਾਲ ਔਰ ਮਰਿਆਦਾ ਤੇ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਫੈਸਲੇ ਲੈ ਰਹੇ ਹੋ।
ਹੂੰ ਹੂੰ
ਤੁਹਾਡਾ ਇੱਕ ਫੈਸਲਾ ਉਹ ਸਭ ਕੁਝ ਜੋ ਤੁਹਾਡੇ ਕੋਲ ਹੈ, ਕਿਉਂਕਿ ਇਹ ਜਿਹੜੀ ਉਚਾਈ ਹੁੰਦੀ ਹੈ ਨਾ ਜੀ ਅਹੁਦਿਆਂ ਵਾਲੀ, ਇਹ ਚਟਾਨ ਵਰਗਾ ਸਟਰਕਚਰ ਨਹੀਂ ਹੁੰਦਾ।
ਹੂੰ ਜੀ ਹੂੰ
ਇਹ ਜਿਵੇਂ ਮਿਸਤਰੀ ਵਰਤਦੇ ਨਾ ਘੋੜੀ ਵਰਗੀ, ਵੀ ਜਿਹੜੀ ਉਹ ਯੂਜ਼ ਕਰਦੇ ਨੇ, ਉਹ ਘੋੜੀ ਯੂਜ਼ ਕਰਦੇ ਨੇ, ਉਹ ਜਿੱਦਾਂ ਜਿੱਦਾਂ ਉੱਚੀ ਜਾਂਦੀ ਹੁੰਦੀ ਜਾਂਦੀ ਹੈ, ਉਹਦੇ 'ਚ ਖੜੇ ਹੋਣ ਦੀ ਜਗ੍ਹਾ ਘਟਦੀ ਰਹਿੰਦੀ ਹੈ।
ਜੀ ਹੂੰ ਜੀ
ਸੋ ਇਹ ਲਗਭਗ ਉਸ ਘੋੜੀ ਵਰਗੀ ਉਚਾਈ ਤੇ ਖੜੇ ਹੋਏ ਲੋਕ ਨੇ ਜਿਹੜੇ ਇਹਨਾਂ ਅਹੁਦਿਆਂ ਤੇ ਬਿਰਾਜਮਾਨ ਨੇ।
ਹੂੰ ਹੂੰ ਹੂੰ
ਸੋ ਇਸ ਵਲਨਰੇਬਿਲਟੀ ਨੂੰ ਸਮਝਣ, ਜੇ ਉਹ ਕੋਈ ਥਿੜਕ ਕੇ ਫੈਸਲਾ ਲੈਣਗੇ ਤਾਂ ਉਹਨਾਂ ਦੇ ਹੋ ਸਕਦਾ ਪਹਿਲੇ ਕੋਈ ਚਾਰ ਚੰਗੇ ਫੈਸਲੇ ਲਏ ਹੋਏ ਵੀ ਉਸ ਵਹਿਣ ਦੇ ਵਿੱਚ ਵਹਿ ਕੇ ਉਸ ਜਗ੍ਹਾ ਤੋਂ ਬਹੁਤ ਓਡੀ ਤੇਜ਼ੀ ਨਾਲ, ਓਨੀ ਸਪੀਡ ਨਾਲ ਉਹ ਥੱਲੇ ਵੀ ਡਿੱਗ ਸਕਦੇ।
ਹੂੰ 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 ਭਾਜੀ, ਇਸ ਦੇ ਵਿੱਚ ਸਵਾਲ ਸੱਤ ਮੈਂਬਰੀ ਕਮੇਟੀ ਤੇ ਵੀ ਉਸੇ ਤਰ੍ਹਾਂ ਖੜਦਾ ਪਿਆ, ਕਿਉਂਕਿ ਸੱਤ ਮੈਂਬਰੀ ਕਮੇਟੀ ਨੇ ਵੀ ਵਕਫਾ ਪਾ ਦਿੱਤਾ ਵਿੱਚ। ਹਾਲਾਂਕਿ ਇਹ ਉਮੀਦ ਲਗਾਤਾਰ ਵਾਜਬ ਸੀ ਤੇ ਜਾਰੀ ਸੀ ਕਿ ਸੱਤ ਮੈਂਬਰੀ ਕਮੇਟੀ ਸਿੱਧਾ ਐਕਸ਼ਨ ਕਰੂਗੀ ਔਰ ਆਪਣੀ ਅਥਾਰਟੀ ਦੱਸੂਗੀ, ਦਰਸਾਊਗੀ ਕਿ ਸਾਨੂੰ ਕੀ ਹੁਕਮ ਦਿੱਤਾ ਗਿਆ।
ਹੂੰ ਦੇਖੋ, ਉਹ ਬਹੁਤੇ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਵਿਅਕਤੀ ਨੇ ਉਹ ਸਿਆਸੀ ਬੈਕਗ੍ਰਾਉਂਡ ਤੋਂ ਨੇ, ਉਹ ਐਕਟਿਵਿਜ਼ਮ ਦੇ ਵਿੱਚੋਂ ਨਿਕਲੇ ਹੋਏ ਲੋਕ ਨਹੀਂ ਹੈ, ਉਹ ਪੋਲੀਟੀਕਲ ਕਾਰਜ ਖੇਤਰ ਤੋਂ ਉਸ ਬੈਕਗ੍ਰਾਉਂਡ ਤੋਂ ਆਉਂਦੇ ਨੇ ਤੇ ਉਹਨਾਂ ਦਾ ਇੱਕ ਡਿਪਲੋਮੈਟਿਕ ਜਿਹਾ ਤਰੀਕਾ ਹੁੰਦਾ ਹੈ ਕੰਮ ਕਰਨ ਦਾ।
ਹੂੰ ਜੀ ਜੀ ਹੂੰ ਜੀ ਹੂੰ
ਸੋ ਉਹ ਡਿਪਲੋਮੈਟਿਕ ਤਰੀਕੇ ਨਾਲ ਕੰਮ ਜ਼ਰੂਰ ਕਰ ਰਹੇ ਨੇ, ਪਰ ਹਾਲੇ ਵੀ ਮੈਨੂੰ ਇਹ ਲੱਗਦਾ ਵੀ ਕੌਮ ਨੇ ਉਸ ਕਮੇਟੀ ਦੇ ਵਿੱਚ ਕੁਝ ਦੋ ਚਾਰ ਮੈਂਬਰ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲੋਂ ਕੌਮ ਨੇ ਉਮੀਦ ਖਤਮ ਨਹੀਂ ਕੀਤੀ, ਕਿਉਂਕਿ ਇਸ ਪ੍ਰੈਸ਼ਰ ਦੇ ਵਿੱਚ ਮੇਰੇ ਦਿਮਾਗ 'ਚ ਇਸ ਗੱਲ ਦਾ ਬਿਲਕੁਲ ਪ੍ਰੈਸ਼ਰ ਨਹੀਂ ਹੈ ਹੁਣ ਕਿ ਇਹ ਵੀਹ ਫਰਵਰੀ ਆ ਜਾਏਗੀ, ਇਹ ਪੱਚੀ ਲੱਖ ਪੂਰੀ ਕਰ ਲੈਣਗੇ।
ਹੂੰ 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 ਹੂੰ
ਜਦੋਂ ਹੋਈ ਬੋਗਸ ਹੈ, ਉਹ ਪੱਚੀ ਹਜ਼ਾਰ ਵੀ ਉਹਦੇ ਵਿੱਚ ਆਰਗੈਨਿਕ ਨਹੀਂ ਹੈਗੀ, ਤਾਂ ਇਸ ਕਰਕੇ ਉਹ ਮੈਟਰ ਨਹੀਂ ਕਰਦਾ ਕਿ ਵੀਹ ਫਰਵਰੀ ਨੇੜੇ ਆ ਰਹੀ ਹੈ ਜਾਂ ਉਹਨਾਂ ਦੀ ਫਿਗਰ ਨੇੜੇ ਆ ਰਹੀ ਹੈ।
ਹੂੰ ਪਰ ਮੈਟਰ ਇਹ ਕਰਦਾ ਨਾ ਭਾਈ ਭਾਈ ਸਾਹਿਬ ਕਿ ਮੁੜ ਕੇ ਉਸ ਭਰਤੀ ਦਾ ਹੋਵੇਗਾ ਕੀ? ਕੀ ਉਹ ਭਰਤੀ ਇੱਕ ਨਵਾਂ ਪ੍ਰਧਾਨ ਅਖਤਿਆਰ ਕਰ ਲੇਗੀ ਜਾਂ ਸੱਤ ਮੈਂਬਰੀ ਕਮੇਟੀ ਇੰਟਰਵੀਨ ਕਰਕੇ ਰੱਦ ਕਰ ਦੇਗੀ?
ਦੇਖੋ, ਅਕਾਲ ਤਖਤ ਸਾਹਿਬ ਉਹਨੂੰ ਵੈਲੀਡੇਟ ਵੀ ਕਰ ਦੇਵੇ ਉਸ ਤੀਹ ਲੱਖ ਦੀ ਭਰਤੀ ਨੂੰ, ਉਹ ਤੀਹ ਲੱਖ ਬੰਦਾ ਐਗਜ਼ਿਸਟ ਹੀ ਨਹੀਂ ਕਰਦਾ, ਇਸ ਕਰਕੇ ਉਹ ਇਰੈਲੇਵੈਂਟ ਆ ਗੱਲ।
ਹੂੰ ਹੂੰ ਹੂੰ
ਮੈਂ ਕਹਿੰਦਾ ਸ਼੍ਰੀ ਅਕਾਲ ਤਖਤ ਸਾਹਿਬ ਲਿਖਤੀ ਮੋਹਰ ਲਾ ਦੇਣ ਵੀ ਆਹ ਵਰਕਿੰਗ ਕਮੇਟੀ ਨੇ ਤੀਹ ਲੱਖ ਦੀ ਭਰਤੀ ਕਰਤੀ ਹੈ, ਕੌਮ ਇਹਨੂੰ ਪ੍ਰਵਾਨ ਕਰੇ।
ਹੂੰ
ਜੇ ਉਹਦੇ ਚੋਂ ਤੀਹ ਬੰਦੇ ਵੀ ਪ੍ਰਵਾਨ ਹੋ ਗਏ ਤੇ ਮੇਰਾ ਨਾਮ ਵਟਾ ਦਿਓ।
ਪਰ ਸਵਾਲ ਇਹੀ ਹੈ ਨਾ, ਅਲਟੀਮੇਟਲੀ ਅਕਾਲੀ ਦਲ ਦੀ ਸਿਚੁਏਸ਼ਨ ਉੱਥੇ ਹੀ ਆ ਕੇ ਖੜ ਜੂਗੀ,
ਇਹ ਇਹ ਬਿਲਕੁਲ ਉਹੋ ਜਿਹਾ ਹੀ ਫੈਸਲਾ ਹੋਏਗਾ ਜਿਹੋ ਜਿਹਾ ਦੋ ਹਜ਼ਾਰ ਪੰਦਰਾਂ ਦਾ ਮਾਫੀ ਵਾਲਾ ਫੈਸਲਾ ਸੀ। ਸੋ ਇਹਨੂੰ ਬਿਲਕੁਲ ਪ੍ਰਵਾਨ ਨਹੀਂ ਕਰਨਾ।
ਯਾਨੀ ਕਿ ਅਕਾਲੀ ਦਲ ਦਾ ਭਵਿੱਖ ਜਿਹੜਾ ਉੱਥੇ ਹੀ ਆ ਕੇ ਖੜੂਗਾ ਜਿੱਥੇ ਆ ਕੇ ਦੁਬਾਰਾ ਪਹਿਲਾਂ ਪੌਜ਼ ਲੱਗਿਆ ਹੋਇਆ।
ਆ ਨਹੀਂ, ਉੱਥੇ ਖੜੂਗਾ ਨਹੀਂ, ਉਸ ਤੋਂ ਕਾਫੀ ਹੇਠਾਂ ਚੱਲ ਜਾਏਗਾ।
ਹੂੰ ਫਿਰ ਇਸ ਇਸ ਦੇ ਨਾਲ ਜੋ ਵੀ ਹੋਵੇਗਾ, ਉਹਦੇ ਨਾਲ ਅਕਾਲੀ ਦਲ ਦੀ ਜਿਹੜੀ ਸਾਖ ਹੈ ਉਹ ਹੋਰ ਹੇਠਾਂ ਹੀ ਡਿੱਗੂਗੀ, ਹੋਰ ਤਾਂ ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ, ਐ ਐ ਪ੍ਰਤੀਤ ਹੁੰਦਾ ਜਿਵੇਂ।
ਦੇਖੋ ਮੈਂ ਦੇਖੋ ਅਕਾਲੀ ਦਲ ਦੇ ਨਾਲ ਲੋਕ ਜੁੜਨਾ ਚਾਹੁੰਦੇ ਆ।
ਹੂੰ
ਜੇ ਲੋਕਾਂ ਨੇ ਇਸ ਭਰਤੀ ਸੱਤ ਮੈਂਬਰੀ ਕਮੇਟੀ ਵੱਲ ਦੇਖਣਾ ਸ਼ੁਰੂ ਕੀਤਾ ਹੈ ਔਰ ਇੱਥੋਂ ਕੋਈ ਹੋਪ ਰੱਖ ਰਹੇ ਨੇ ਔਰ ਚੰਗੇ ਚੰਗੇ ਬੰਦਿਆਂ ਨੇ ਐਲਾਨ ਕੀਤਾ ਹੈ ਕਿ ਜੇ ਇਹ ਭਰਤੀ ਇਸ ਪ੍ਰੋਸੈਸ ਨਾਲ ਸ਼ੁਰੂ ਹੁੰਦੀ ਹੈ ਤਾਂ ਅਸੀਂ ਇਹਦਾ ਹਿੱਸਾ ਬਣਾਂਗੇ।
ਹੂੰ ਹੂੰ
ਸਾਡੇ ਵਰਗੇ ਲੋਕ ਵੀ ਇਹ ਉਡੀਕ ਕਰ ਰਹੇ ਨੇ, ਅਸੀਂ ਉਹ ਪਹਿਲੇ ਬੰਦੇ ਹੋਵਾਂਗੇ ਜਿਹੜੇ ਜਾ ਕੇ ਮੈਂਬਰਸ਼ਿਪ ਫਾਰਮ ਭਰਾਂਗੇ।
ਹੂੰ ਹੂੰ
ਇਹਦਾ ਮਤਲਬ ਇਹ ਆ ਵੀ ਲੋਕ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ, ਆਪਦੀ ਖੇਤਰੀ ਤੇ ਆਪਣੀ ਪੰਥਕ ਪਾਰਟੀ ਨੂੰ ਬਚਾਉਣਾ ਚਾਹੁੰਦੇ ਨੇ।
ਹੂੰ ਹੂੰ
ਕੋਈ ਸੱਤ ਅੱਠ ਜਾਂ ਦਸ ਬੰਦੇ ਨੇ ਜਿਹੜੇ ਵਿੱਚ ਕੰਧ ਬਣ ਕੇ ਖੜ ਗਏ ਨੇ।
ਹੂੰ
ਉਹ ਉਹ ਸੁਖਬੀਰ ਤੇ ਉਹ ਬੰਦੇ ਨੇ ਜਿਨ੍ਹਾਂ ਦੀ ਸਿਆਸੀ ਹੋਂਦ ਸਿਰਫ ਸੁਖਬੀਰ ਦੇ ਨੇੜੇ ਹੋਣ ਕਰਕੇ ਹੈ।
ਹੂੰ
ਉਹਨਾਂ ਦਾ ਆਪਣੇ ਹਲਕੇ 'ਚ ਕੋਈ ਆਧਾਰ ਨਹੀਂ, ਉਹਨਾਂ ਦੀ ਕੌਮ ਦੇ ਵਿੱਚ ਕੋਈ ਐਕਸੈਪਟੇਬਿਲਟੀ ਨਹੀਂ ਹੈ, ਉਹ ਉਹਨਾਂ ਦੇ ਬਾਰੇ ਕੋਈ ਪਰਸੈਪਸ਼ਨ ਚੰਗੀ ਨਹੀਂ ਹੈ, ਉਹਨਾਂ 'ਚ ਕੋਈ ਕਾਬਲੀਅਤ ਨਹੀਂ ਹੈ, ਉਹ ਸਿਰਫ ਸੁਖਬੀਰ ਦੇ ਚਾਪਲੂਸ ਨੇ।
ਹੂੰ ਔਰ ਵੱਡਾ ਝਟਕਾ ਭਾਈ ਸਾਹਿਬ ਇਹ ਵੀ ਹੈ, ਮੈਂ ਖੰਗਾਲ ਰਿਹਾ ਸੀ ਉਹ ਸਾਰਾ ਡਾਟਾ ਜਿਹੜਾ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਵੇਖਣ ਨੂੰ ਮਿਲਿਆ, ਹੈਰਾਨੀ ਇਸ ਗੱਲ ਦੀ ਹੋਈ ਕਿ ਉਸ ਦੇ ਵਿੱਚ ਜਿਹੜੇ ਸਿੱਖ ਚਿਹਰੇ ਸੀ, ਸਿੱਖ ਨੁਮਾਇੰਦੇ ਸੀ ਜਾਂ ਉਮੀਦਵਾਰ ਸੀ, ਉਹਨਾਂ ਦੀ ਜਿਹੜੀ ਵੋਟ ਪਈ ਆ ਉਹ ਬੇਹੱਦ ਘੱਟ ਹੈ। ਪਰ ਚਲੋ ਦੂਜੇ ਪਾਸੇ ਅਕਾਲੀ ਦਲ ਦੀ ਜੇ ਸਾਖ ਮਾੜੀ ਮੋਟੀ ਬਚਾਈ ਤਾਂ ਹਿੰਦੂ ਚਿਹਰਿਆਂ ਨੇ ਜ਼ਰੂਰ ਬਚਾ ਲਈ।
ਹੂੰ ਬਿਲਕੁਲ, ਤੁਸੀਂ ਇਹ ਵੀ ਦੇਖਿਓ ਨਾ ਵੀ ਇਹ ਜਦੋਂ ਫਿਗਰ ਕੱਢਣਗੇ ਨਾ ਜੀ ਫਲਾਣੇ ਹਲਕਿਆਂ ਦੇ ਵਿੱਚ ਸਾਡੀ ਇਹ, ਕਿਉਂਕਿ ਦੋ ਦਸੰਬਰ ਤੋਂ ਬਾਅਦ ਦੀ ਉਹ ਗੱਲ ਹੋਏਗੀ ਨਾ, ਮੈਂ ਉਹ ਸਪੈਸੀਫਿਕਲੀ ਉਸ ਗੱਲ ਤੇ ਆਉਣਾ, ਇਹ ਕਹਿ ਦੇਣਗੇ ਜੀ ਅਸੀਂ ਉਸ ਤੋਂ ਬਾਅਦ ਰਿਕਵਰ ਕਰ ਲਿਆ।
ਹੂੰ ਜੀ ਹੂੰ ਹੂੰ
ਜਿਹੜੀ ਲੋਕ ਸਭਾ ਦੀ ਚੋਣ ਹੋਈ, ਸੌਰੀ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਹੋਈਆਂ ਨੇ ਉਹ ਦੋ ਦਸੰਬਰ ਤੋਂ ਬਾਅਦ ਹੋਈਆਂ ਨੇ, ਉਸ ਫੈਸਲੇ ਤੋਂ ਬਾਅਦ 'ਚ ਹੋਈਆਂ ਨੇ।
ਜੀ ਜੀ ਜੀ
ਤੁਸੀਂ ਇਹ ਦੇਖਿਓ, ਮੈਂ ਤੁਹਾਨੂੰ ਐਡਵਾਂਸ ਹੀ ਕਹਿ ਰਿਹਾ, ਇਹ ਜਦੋਂ ਹਲਕਾ ਵਾਈਜ਼ ਫਿਗਰ ਜਾਰੀ ਕਰਨਗੇ ਤੇ ਇਹ ਜਿਹੜੇ ਮੈਂਬਰਸ਼ਿਪ ਦਾ ਡਾਟਾ ਦੇਣਗੇ ਵੀ ਸਾਡੀ ਜਲੰਧਰ, ਫਗਵਾੜੇ, ਪਟਿਆਲੇ, ਅੰਮ੍ਰਿਤਸਰ ਕਾਰਪੋਰੇਸ਼ਨ ਜਿੱਥੇ ਚੋਣਾਂ ਹੋ ਕੇ ਹਟੀਆਂ ਨੇ, ਜਿੰਨੀ ਇਹਨਾਂ ਨੂੰ ਟੋਟਲ ਇਹਨਾਂ ਦੇ ਉਮੀਦਵਾਰਾਂ ਨੂੰ ਵੋਟ ਪਈ ਹੋਊਗੀ ਉਹ ਤੋਂ ਦਸ ਗੁਣਾ ਜ਼ਿਆਦਾ ਮੈਂਬਰਸ਼ਿਪ ਸ਼ੋਅ ਕਰਨਗੇ।
ਹੂੰ ਹੂੰ ਜੀ ਹੂੰ
ਮਤਲਬ ਇਹ ਕਿਹੋ ਜਿਹੇ ਮੈਂਬਰ ਨੇ ਜਿਹੜੇ ਪਾਰਟੀ ਦੇ ਮੈਂਬਰ ਬਣ ਦਿੰਦੇ ਨੇ ਪਰ ਉਸੇ ਪਾਰਟੀ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ।
ਮਤਲਬ ਕਿ ਉਹ ਉਹ ਬੋਗਸ ਹੋਵੇਗੀ ਤੁਹਾਡੇ ਹਿਸਾਬ ਨਾਲ?
ਸੌ ਪਰਸੈਂਟ ਬੋਗਸ ਹੋਏਗੀ ਜੀ ਉਹ।
ਹੂੰ
ਤੁਸੀਂ ਸਪੈਸੀਫਿਕ ਇਹ ਆਇਡੈਂਟੀਫਾਈ ਕਰੋ, ਮੈਂ ਚਾਹੁੰਦਾ ਇਹਦਾ ਐਨਾਲਿਸਿਸ ਹੋਵੇ, ਇਹ ਫਿਗਰ ਤਾਂ ਕੱਢਣ ਬਾਹਰ ਅੱਜ ਕੱਢ ਦੇਣ।
ਜੀ ਜੀ
ਕੱਲੀਆਂ ਮੈਂ ਕਹਿੰਦਾ ਵੀ ਅੱਜ ਤੱਕ ਦੀਆਂ ਜਿੰਨੀਆਂ ਕਾਰਪੋਰੇਸ਼ਨ ਹਲਕੇ ਨੇ ਜਿਹੜੇ ਜਲੰਧਰ, ਅੰਮ੍ਰਿਤਸਰ, ਕੋਈ ਪੰਜ ਹਲਕੇ ਰੈਂਡਮ, ਫਗਵਾੜਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਇਹ ਪੰਜ ਹਲਕਿਆਂ ਦਾ ਡਾਟਾ ਅੱਜ ਹੀ ਜਾਰੀ ਕਰ ਦੇਣ, ਅੱਜ ਤੱਕ ਦੀ ਸਾਡੀ ਭਰਤੀ ਇਹਨਾਂ ਇਲਾਕਿਆਂ 'ਚ ਇੰਨੀ ਹੋ ਗਈ।
ਹੂੰ ਜੀ ਹੂੰ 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 ਜੀ
ਔਰ ਉਸ ਮੈਂਬਰਸ਼ਿਪ ਤੇ ਇਹਨਾਂ ਨੂੰ ਪਈਆਂ ਐਮਸੀ ਚੋਣਾਂ ਦੇ ਵਿੱਚ ਬਾਦਲ ਧੜੇ ਨੂੰ ਪਈਆਂ ਵੋਟਾਂ ਨੂੰ ਕੰਪੇਅਰ ਕਰ ਲਿਓ, ਦਸ ਗੁਣਾ ਦਾ ਫਰਕ ਹੋਏਗਾ, ਵੋਟਾਂ ਦਸ ਗੁਣਾ ਘੱਟ ਹੋਣਗੀਆਂ।
ਹੂੰ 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 ਠੀਕ ਹੈ। ਚਲੋ ਉਮੀਦ ਹੈ ਆਉਂਦੇ ਸਮੇਂ ਵਿੱਚ ਇਹ ਸਿਚੁਏਸ਼ਨ ਜਿਹੜੀ ਅਜੇ ਤੱਕ ਕਿਆਸੀ ਜਾ ਰਹੀ ਹੈ ਉਹ ਉਸੇ ਤਰ੍ਹਾਂ ਰਵੇ ਔਰ ਅਕਾਲੀ ਦਲ ਦੀ ਸਾਖ ਵਧੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।